ਸਾਰਿਆਂ ਦਾ। ਤੇ ਅੱਜ ਆਪਾਂ ਕਰਨਾ ਕੁਛ ਨਹੀਂ ਆ, ਤੇ ਅੱਜ ਸਾਡਾ ਹੈਗਾ Punjabi ਦਾ paper, ਤੇ ਮੈਨੂੰ ਆਉਂਦਾ ਹੈਗਾ ਆ, ਸਾਰਾ ਨਹੀਂ ਹੁੰਦਾ, ਮਤਲਬ ਥੋੜ੍ਹਾ ਥੋੜ੍ਹਾ ਹੁੰਦਾ Punjabi ਦਾ paper. ਤੇ ਹੁਣ ਜਾਂਦੇ ਆ, ਪੱਗ ਪੁੱਗ ਬੰਨ੍ਹਨੀ, ਰੋਟੀ ਪਾਣੀ ਖਾ ਕੇ ਫਿਰ ਅਸੀਂ ਚੱਲਦੇ ਆ ਸਿੱਧਾ ਸਕੂਲੇ। ਫਿਰ ਆਪਾਂ ਤਾਂ ਸਕੂਲੋਂ ਆ ਕੇ ਮਿਲਦੇ ਗਾਇਸ। ਕੀ ਹਾਲ ਚਾਲ ਆ? ਤੇ ਆਪਾਂ ਆ ਚੁੱਕੇ ਆ paper ਦੇ ਕੇ Punjabi ਦਾ। ਅੱਜ ਦਾ paper ਬਹੁਤ ਵਧੀਆ ਆ ਗਾਇਸ। ਤੇ ਹੁਣ ਆਪਾਂ ਬਹਿ ਕੇ ਗੇਮ ਖੇਡਦੇ ਆ ਘੜੀ ਕੇ, ਫਿਰ ਰੋਟੀ ਪਾਣੀ ਖਾ ਕੇ ਤੇ ਫਿਰ ਚੱਲਦੇ ਆ ਟਿਊਸ਼ਨ ਤੇ। ਤੇ ਹੁਣ ਆਪਾਂ ਸਿਰਫ ਇੱਥੇ ਬਹਿ ਕੇ ਗੇਮ ਖੇਡਦੇ ਹਾਂ, ਹੋਰ ਕੁਛ ਨਹੀਂ ਕਰਨਾ। ਤੇ ਹੁਣ ਗਾਇਸ ਆਪਾਂ ਲੀੜੇ ਲੱਤੇ ਪਾ ਲਏ ਆ ਤੇ ਹੁਣ ਆਪਾਂ ਗੇਮ ਖੇਡਦੇ ਹਾਂ। ਯਾਰ ਰੋਟੀ ਤੇ ਅੱਜ ਰੋਟੀ ਦੇ ਵਿੱਚ ਹੈਗੀ ਆ, ਯਾਰ ਫੋਕਸ ਨਹੀਂ ਵੱਜਣ ਦਿਆ, ਗੱਲ ਕੀ ਆਓ ਸ਼ੱਟ ਯਾਰ। ਹਾਂ ਗਾਇਸ, ਅੱਜ ਰੋਟੀ ਦੇ ਵਿੱਚ ਹੈਗੀ ਆ ਕੜੀ, ਤੇ ਕੜੀ ਖਾਂਦੇ ਆ, ਫਿਰ ਅਸੀਂ ਪੜ੍ਹਦੇ ਪੜ੍ਹਦੇ ਆ ਤੇ ਫਿਰ ਜਾਂਦੇ ਆ ਟਿਊਸ਼ਨ ਤੇ, ਰੋਟੀ ਖਾ ਲਈਏ। ਗਾਇਸ ਹੁਣ ਮੈਂ ਚੱਲਾਂ ਆ ਟਿਊਸ਼ਨ ਤੇ, ਤੇ ਹੁਣ ਟਿਊਸ਼ਨ ਤੇ ਜਾ ਕੇ ਪਰਨਾ ਗਾਇਸ ਦੇਖੋ ਕਿਹੋ ਜਿਹਾ ਬੱਜਾ, ਵਧੀਆ ਵੱਜਾ ਅੱਜ ਕਾਲਾ ਪਰਨਾ। ਤੇ ਆਪਾਂ ਚੱਲੇ ਆ ਟਿਊਸ਼ਨ ਤੇ, ਤੇ ਟਿਊਸ਼ਨ ਤੋਂ ਬਾਅਦ ਅਸੀਂ ਜਾਣਾ ਕਲੋਨੀਆਂ ਦੇ ਵਿੱਚ ਸਿੱਧਾ ਹੀ। ਅਸੀਂ ਤੁਹਾਨੂੰ ਸਿੱਧਾ ਹੁਣ ਮਿਲਦੇ ਆ ਕਲੋਨੀਆਂ 'ਚ ਗਾਇਸ, ਚੱਲਦੇ ਆ। ਆ ਚੁੱਕੇ ਹਾਂ ਕਲੋਨੀਆਂ ਦੇ ਵਿੱਚ ਤੇ ਸੂਰਜ ਦੇ ਢਲਣ ਦਾ ਅੱਜ ਨਾਂ ਹੀ ਨਹੀਂ ਲੈ ਰਿਹਾ। ਤੇ ਹੁਣ ਆਪਾਂ ਚੱਲਦੇ ਆ ਪਾਰਕ ਦੇ ਵਿੱਚ। ਕਰਨ ਭਾਈ ਨੂੰ ਕੀਤਾ ਫੋਨ, ਕਰਨ ਭਾਈ ਵੀ ਆਉਣ ਲੱਗੇ ਨੇ। ਮੈਂ ਤੇ ਵੱਡਾ ਵੀਰ ਆਏ ਨੇ ਖੇਡਣ, ਤੇ ਹਣੀ ਜਦੋਂ ਉਧਰ ਵੇਖੋ ਨਿਆਣਿਆਂ ਦਾ ਦਿਆ ਖੇਡਣ, ਸਾਰੇ ਇੰਨੇ ਭਈਏ ਭਈਏ ਨਿਆਣੇ ਨਿਆਣੇ ਇਕੱਠੇ ਕੀਤੇ ਹੁੰਦੇ। ਮੇਰਾ ਤਾਂ ਨਹੀਂ ਖੇਡਣ ਦਾ ਦਿਲ ਕਰਦਾ, ਆਪ ਹੀ ਇੱਕੋ ਵਿੱਚ ਸਿਆਣਾ ਹੁੰਦਾ ਆ। ਪਰ ਨਾ ਚੈੱਕ ਕਰੋ ਗਾਇਸ, ਵਾਹ ਵਧੀਆ ਵੱਜਿਆ ਅੱਜ। ਤੇ ਹੁਣ ਚੱਲਦੇ ਆ ਤੇ ਖੇਡਦੇ ਆ ਅੰਦਰ ਜਾ ਕੇ। ਆਪਣੇ ਆ ਚੁੱਕੇ ਨੇ ਕਰਨ ਭਾਜੀ ਤੇ ਜੱਸ ਭਾਜੀ ਵੀ ਆਉਣ ਲੱਗੇ ਨੇ। ਤੇ ਹੁਣ ਚੱਲਦੇ ਆਪਾਂ ਪਾਰਕ ਦੇ ਵਿੱਚ। ਚਲੋ ਚਲੀਏ ਯਾਰ ਪਾਰਕ ਦੇ ਵਿੱਚ। ਤੇ ਜੱਸ ਨੂੰ ਬੜਾ ਜਲੀਲ ਕਰਦੇ ਓਦਾਂ ਆਪਾਂ, ਪਰ ਅੱਜ ਨਹੀਂ ਕਰਨਾ। ਤੇ ਓਏ ਅੱਜ ਕਰਨ ਬਾਅਦ ਜੱਸ ਨੂੰ ਪੁੱਛਦੇ ਜੇ ਪੈਸੇ ਹੈਗੇ ਤੇ ਫਿਰ ਜਾਵਾਂਗੇ ਜੂਸ ਪੀਣ। ਅੱਜ ਜੱਸ ਤੋਂ ਕਢਾਉਂਦੇ ਆ। ਤੇ
ਤੇ ਉਹ ਉਹ ਕਹਿੰਦਾ ਤੇਰਾ ਫੋਨ ਹੀ ਨਹੀਂ ਆਇਆ।
ਮੈਂ ਕੀਤਾ ਨਹੀਂ ਹਜੇ ਭਾਈ, ਵੱਡੇ ਨੂੰ ਪੁੱਛੋ ਭਾਈ।
ਤੇ ਫਿਰ ਐਵੇਂ ਕਹਿੰਦੇ ਆ।
ਓਦਾਂ ਮੈਂ ਆਖਣਾ ਨਹੀਂ ਚੁੱਕਦਾ ਹੁੰਦਾ, ਮੈਂ ਕਿਹਾ ਚਲੋ ਕੀ ਕਰ ਫੋਨ ਮਾਰ ਕੇ ਕਰਨਾ ਹੈ ਭਾਈ।
ਨਹੀਂ, ਪਹਿਲੀ ਵਾਰੀ ਤੇ ਫੋਨ ਆਇਆ, ਪਹਿਲੀ ਵਾਰ ਚ ਚੁੱਕ ਲਿਆ ਵੇਲਾ ਉਹਨੇ।
ਹੂੰ ਗਾਇਸ ਮੈਂ ਨਾ ਕੱਲ ਇੱਥੇ ਤੁਹਾਨੂੰ ਪਤਾ ਹੀ ਆ, ਕੱਲ ਦੀ ਵੀਡੀਓ ਤੁਸੀਂ ਵੇਖੀ ਹੋਣੀ ਆ ਅੱਜ ਦੀ, ਉਹਦੇ ਵਿੱਚ ਇੱਥੇ ਆਪਾਂ ਉਹ ਲਾਈ ਸੀ ਉਹ ਯਾਰ ਐਕਸਰਸਾਈਜ਼ ਹੀ ਕੀਤੀ, ਢਿੱਡ 'ਚ ਖਿੱਚ ਪੈਣ ਦੀ ਉਦਾਂ ਦੀ, ਤੇ ਇੱਥੇ ਲੱਤਾਂ 'ਚ ਪੈਣ ਦੀ ਖਿੱਚ। ਹੁਣ ਕਰਦੇ ਐਕਸਰਸਾਈਜ਼।
ਜਿਹੜਾ ਉੱਠਿਆ ਨਹੀਂ ਗਿਆ।
ਆਹੋ ਉੱਠਿਆ ਨਹੀਂ ਗਿਆ। ਹੁਣ ਕਰਦੇ ਐਕਸਰਸਾਈਜ਼ ਤੇ ਫਿਰ ਤੁਹਾਨੂੰ ਮਿਲਦੇ ਆ। ਸੱਤ ਵੱਜ ਚੁੱਕੇ ਨੇ ਤੇ ਜੱਸ ਭਾਜੀ ਹੁਣ ਆਏ ਦੇ ਤੇ ਹਜੇ ਪਖੰਡ ਦੇ ਉੱਥੇ ਕਰਨਾ ਜੱਸ ਭਾਜੀ। ਉਹ ਵੇਖੋ, ਉਹ ਵੇਖੋ ਜੱਸ ਭਾਜੀ, ਉਹ ਵੇਖੋ ਹਜੇ ਪਖੰਡ ਦੇ ਨੇ ਕਰਨ ਜੱਸ ਭਾਜੀ। ਤੇ ਹੁਣ ਆਪਾਂ ਚੱਲਦੇ ਆ ਘਰਾਂ ਨੂੰ, ਤੇ ਟਿਊਸ਼ਨੋਂ ਲੈ ਕੇ ਬੈਗ ਫਿਰ ਸਿੱਧਾ ਆਪਾਂ ਮਿਲਦੇ ਤੁਹਾਨੂੰ ਹੁਣ ਗੁਰਦੁਆਰੇ। ਤੇ ਆਹ ਵੇਖੋ ਇੱਧਰ ਦੇ ਪਖੰਡ ਕਰਨ ਸਾਰੇ ਜਾਣੇ। ਤੇ ਹੁਣ ਅਸੀਂ ਚੱਲਦੇ ਆ।
ਕੀ ਘੱਟ ਪਖੰਡ ਕਰਨ ਦੇ ਜੇ ਜੱਸ ਭਾਜੀ ਕੋਲ ਵਾਪਸ ਹੁਣ ਉਹਨਾਂ ਦੇ ਖੋਏ ਗਏ ਸੀ, ਫੇਰ ਲੈ ਆਏ।
ਜੱਸ ਭਾਜੀ ਅੱਜ ਬਹੁਤ ਹਾਂਜੀ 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 ਤੇ ਆਓ ਜੱਸ ਆਪਾਂ ਨੂੰ ਮਿਲ ਗਿਆ, ਚਲੋ ਚੱਲਦੇ ਹਾਂ ਆਪਾਂ।
ਲਿਆਂਦੇ ਪੈਸੇ? ਉਹ ਨੋ ਆ ਗਈ।
ਚਲੋ ਗਾਇਸ ਚੱਲਦੇ ਹਾਂ ਆਪਾਂ ਗੁਰਦੁਆਰੇ।
ਵੇਖੋ ਖਾੜੇ ਆਏ ਆ ਤੇ ਕੋਈ ਨਹੀਂ ਖਾੜੇ ਹੈਗਾ, ਤੇ ਬੈਗ ਬੁੱਕ ਘਰੋਂ ਰੱਖ ਕੇ ਤੇ ਹੁਣ ਆਪਾਂ ਚੱਲੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਚਾਲ ਭਾਜੀ?
ਵਧੀਆ ਭਾਈ। ਹੁਣ ਆਪਾਂ ਚੱਲੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂ ਭਾਈ, ਖੜ ਚੱਲੀਏ।
ਹੁਣ ਆਪਾਂ ਚੱਲੇ ਖਾੜੇ ਤੇ, ਪਰ ਕੋਈ ਖਾੜੇ ਆਇਆ ਨਹੀਂ ਤੇ ਬਸ ਵੇਖੋ ਸਾਰੇ ਜਣੇ ਮਗਰ ਖਲੋਤੇ ਨੇ ਤੇ ਆਪਾਂ ਬੈਗ ਬੂਗ ਰੱਖ ਕੇ ਹੁਣ ਚੱਲਦੇ ਆ ਗੁਰਦੁਆਰੇ। ਚਲੋ ਚੱਲੀਏ ਗੁਰਦੁਆਰੇ। ਆ ਵੇਖੋ ਸਾਰੇ ਜਣੇ ਇੱਥੇ ਖਲੋਤੇ ਆ, ਵੇਖੋ ਆ ਰੋਲਦੇ। ਵਧੀਆ ਭਾਈ। ਆ ਵੇਖੋ, ਆ ਵੇਖੋ। ਆ ਜੱਸ ਭਾਈ, ਆਜੋ ਆਜੋ ਤੁਸੀਂ। ਹਾਂਜੀ ਹਾਂਜੀ, ਚਲੀਏ ਆਪਾਂ ਹੁਣ ਗੁਰਦੁਆਰੇ ਤੇ ਤੁਹਾਨੂੰ ਮਿਲਦੇ ਆ ਗੁਰਦੁਆਰੇ ਜਾ ਕੇ ਫਿਰ। ਗਾਇਸ ਹੁਣ ਨਹੀਂ, ਹੁਣ ਤੁਹਾਨੂੰ ਸਿੱਧਾ ਹੀ ਸੁਖਾਸਨ ਕਰਾ ਕੇ ਮਿਲਦੇ ਆ। ਵੇਖ ਲਈਏ ਕੋਈ ਆਇਆ ਵੀ ਆ ਗੁਰਦੁਆਰੇ ਕਿ ਨਹੀਂ। ਐਸੀ ਪਈ ਸਮੇਂ ਦੀ ਮਾਰ ਹੋਏ ਨਾ ਹੈ ਨਹੀਂ ਗਾਇਸ ਆਇਆ ਕੋਈ। ਫਿਰ ਆਪਾਂ ਤੁਹਾਨੂੰ ਬਾਅਦ ਚ ਮਿਲਦੇ ਆ ਹੁਣ ਸੁਖਾਸਨ ਕਰਾ ਕੇ ਤੇ ਸਾਰੀ ਸੇਵਾ ਕਰਾ ਕੇ ਫਿਰ ਮਿਲਦੇ ਜਦੋਂ ਆਪਾਂ ਖੇਡਣੀ ਗੇਮ। ਅੱਜ ਗਾਇਸ ਮੇਰਾ ਲੱਗ ਜਾਣਾ ਹੀਰੋਇਕ। ਮੈਂ ਬੜੇ ਚਿਰਾਂ ਬਾਅਦ ਖੇਡਣੀ ਗੇਮ ਸਟਾਰਟ ਕੀਤੀ, ਹਫਤਾ ਕੁ ਹੋਇਆ ਹੈ। ਆਪਣਾ ਅੱਜ ਲਾ ਜਾਣਾ ਹੀਰੋਇਕ ਗਾਇਸ, ਹੀਰੋਇਕ। ਚਲੋ ਮਿਲਦੇ ਆ। ਹੁਣ ਆਪਾਂ ਉੱਤੋਂ ਆ ਚੁੱਕੇ ਆ ਸੁਖਾਸਨ ਕਰਾ ਕੇ ਤੇ ਨੇਰਾ ਪੈ ਗਿਆ। ਹੁਣ ਆਪਾਂ ਖੇਡਣ ਲੱਗੇ ਗੇਮ। ਮੈਨੂੰ ਇੱਕੋ ਸਟਾਰ ਚਾਹੀਦਾ ਹੀਰੋਇਕ ਪਹੁੰਚਣ ਲਈ। ਹੁਣ ਆਪਾਂ ਇੱਕੋ ਇੱਕੋ ਗੇਮ, ਚਲੋ ਦੋ ਤਿੰਨ ਗੇਮਾਂ ਲਾ ਕੇ ਫਿਰ ਆਪਾਂ ਜਾਵਾਂਗੇ ਘਰੇ। ਆ ਵੇਖੋ, ਆ ਵੇਖੋ, ਆਪ ਆਉਂਦੇ ਹੀ ਗੇਮ ਸਟਾਰਟ ਹੋ ਚੁੱਕੀ ਵੀਰ ਦੀ। ਐਸੀ ਪਈ ਸਮੇਂ ਦੀ ਮਾਰ ਹੋਏ ਨਾ ਮੇਲ ਵਿਛੜੇ। ਭਾਈ ਕਹਿੰਦੇ ਅੱਛਾ ਠੀਕ ਹੈ ਭਾਈ, ਕੋਈ ਗੱਲ ਨਹੀਂ। ਚਲੋ ਗਾਇਸ ਹੁਣ ਆਪਾਂ ਖੇਡ ਹੁਣ ਆਪਾਂ ਖੇਡਦੇ ਆ ਗੇਮ, ਫਿਰ ਤੁਹਾਨੂੰ ਜਾਂਦੇ ਮਿਲਦੇ। Bye guys. ਮੈਂ ਗਾਇਸ ਸੋਚਿਆ ਕਿ ਤੁਹਾਨੂੰ ਵਿਖਾ ਦਈਏ ਆਪਣੀ ਫ੍ਰੀ ਫਾਇਰ ਦਾ ਗੇਮ ਪਲੇ, ਤੇ ਮੈਂ ਸੋ- ਅਹ ਮੈਂ ਫਿਰ ਗੇਮ ਪਲੇ ਵਿਖਾ ਨਹੀਂ ਪਾਇਆ ਕਿਉਂਕਿ ਐਂਡ ਦੇ ਮੈਚ ਵਿੱਚ, ਐਂਡ ਦੇ ਰਾਊਂਡ 'ਚ ਮੈਂ ਮਰ ਗਿਆ। ਫਿਰ ਮੇਰੀ ਸਕੁਆਡ ਨੇ ਸਾਰਾ ਮੈਚ ਵਾਈਪ ਵਾਈਪ ਆਊਟ ਕੀਤਾ, ਸਾਰੇ ਬੰਦੇ ਬੰਦੇ ਮਾਰੇ ਤੇ ਮੇਰਾ ਇਹ ਤੋਂ ਬਾਅਦ ਲੱਗਣਾ ਸੀ ਹੀਰੋਇਕ ਐਂਡਲਾ ਮੈਚ ਸੀ ਤੇ ਮੇਰਾ ਸੀ ਐਸ ਦੇ ਵਿੱਚ ਨੌਵੀਂ ਵਾਰ ਕਿ ਅੱਠਵੀਂ ਵਾਰ ਹੀਰੋਇਕ ਲੱਗ ਜਾਣਾ ਸੀ ਜਾਂ ਮੈਚ ਜਿੱਤ ਪੈ ਜਿੱਤ ਜਾਂਦੇ, ਤੇ ਫਿਰ ਆਪਾਂ ਜਿੱਤ ਹੀ ਗਏ ਮੈਚ। ਹੌਲੀ ਹੌਲੀ ਕਰਕੇ ਆਪਣੇ ਬੰਦੇ ਨੇ ਸਾਰਾ ਮੈਚ ਖਾਲੀ ਕਰ ਦਿੱਤਾ, ਜਿੰਨੇ ਬੰਦੇ ਸਾਰੇ ਮਾਰਤੇ ਤੇ ਜੱਸ ਨੇ ਮਾਰਤੇ, ਕਰਨ ਭਾਈ ਦੇ ਸੀ ਮਾਰਨ ਤੇ ਉਹ ਦੂਜਾ ਆਪਣਾ ਮਾਰਦਾ ਸੀ ਤੇ ਆਪਾਂ ਨੇ ਜਿਤਾ ਤਾ ਮੈਚ। ਤੇ ਦੇਖੋ ਗਾਇਸ ਆਪਣਾ ਲੱਗ ਚੁੱਕਾ ਆ ਆ ਕਿਹੜਾ ਆ? ਅੱਛਾ ਕਰਨ ਨਹੀਂ, ਜਸਕੀਰਤ ਆ। ਤੇ ਆਪਣਾ ਲੱਗ ਚੁੱਕਾ ਹੈ ਗਾਇਸ ਡਾਇਮੰਡ ਫੋਰ ਤੋਂ ਹੀਰੋਇਕ। ਗਾਇਸ ਤੁਹਾਨੂੰ ਪਤਾ ਮੈਂ ਮਤਲਬ ਵਾਹਵਾ ਗੇਮ ਵਿੱਚ ਛੱਡਤੀ, ਵਲੋਗਿੰਗ ਕਰਨੀ ਸਟਾਰਟ ਕਰਤੀ। ਮੈਂ ਚਲੋ ਗੇਮ ਕੀ ਖੇਡਣੀ ਆ। ਅੱਠ ਨੂੰ ਛੱਡ ਕੇ ਨੌ ਨੌ ਵਾਰੀ ਲੱਗ ਗਿਆ ਹੀਰੋਇਕ ਗਾਇਸ। ਹੁਣ ਚਲੋ ਗਾਇਸ ਕੰਟੀਨਿਊ ਕਰਦੇ ਆ ਵਲੋਗ।
ਗਾਇਸ ਹੁਣ ਆਪਾਂ ਖੇਡ ਖੂਡ ਲਿਆ ਗੇਮ ਤੇ ਮੇਰੇ ਲੱਗ ਗਿਆ ਹੀਰੋਇਕ ਤੇ ਆ ਚੈੱਕ ਕਰੋ, ਆ ਮੁੰਡਾ ਅਜੇ ਵੀ ਦਿਆ ਗੇਮ ਖੇਡਣ। ਤੇ ਹੁਣ ਆਪਾਂ ਚੱਲਦੇ ਆਂ ਤੇ ਘਰੇ ਫਿਰ। ਜੇ ਜਿਹਨੂੰ ਜਿਹਨੂੰ ਅੱਜ ਦਾ ਵਲੋਗ ਵਧੀਆ ਲੱਗਾ ਤਾਂ ਵਲੋਗ ਨੂੰ ਕਰ ਦਿਓ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ। ਚਲੋ ਗਾਇਸ, ਬਾਏ ਬਾਏ।